ਨਜ਼ਰਬੰਦ ਕੀਤਾ ਹੋਇਆ, ਇੰਨੀ ਸਿਕਿਉਰਿਟੀ ਕਿਸੇ ਮੰਤਰੀ ਨੂੰ ਨਹੀਂ ਦਿੱਤੀ ਜਾਂਦੀ, ਕਾਰਨ ਕੀ ਹੈ?
ਇਹ ਨਾ ਇਹ ਦੇਸ਼ ਦੇ ਗ੍ਰਹਿ ਮੰਤਰੀ ਨੇ ਦੇਖ ਕੇ ਦਿੱਤੀ ਹੋਈ ਹੈ ਸੁਰੱਖਿਆ ਕਿਹਨੂੰ ਜ਼ਰੂਰਤ ਆ, ਕਿਹਨੂੰ ਨਹੀਂ ਜ਼ਰੂਰਤ। ਇਹਨਾਂ ਤਾਂ ਕੋਈ ਕੀਤਾ ਹੀ ਨਹੀਂ, ਸਾਡੀ ਪੰਜਾਬ ਪੁਲਿਸ ਤਾਂ ਕੋਈ ਕਰੀ ਨਹੀਂ, ਪੁਲਿਸ ਤਾਂ ਮਰਵਾਉਣ 'ਚ ਲੱਗੀ ਹੋਈ ਹੈ। ਮੈਂ ਪਰਸੋਂ ਵੀਡੀਓ ਪਾਈ, ਮੈਂ ਬਿਮਾਰ ਹਾਂ, ਚੌਂਕੀ ਇੰਚਾਰਜ ਆਇਆ, ਕਹਿੰਦਾ ਡੋਲੋ ਖਾ ਲਓ ਜੀ। ਉਹ ਕਿਉਂ ਵੀ ਡਾਕਟਰ, ਜਿਹੜੇ ਡਾਕਟਰ ਪੜ੍ਹੇ ਲਿਖੇ ਆ ਉਹ ਦੇਖਣਗੇ, ਖੂਨ ਟੈਸਟ ਕਰਨੇ ਕੀ ਬਿਮਾਰੀ ਆ।
ਹੂੰ
ਮੁੰਸ਼ੀ ਸਦਰ ਥਾਣੇ ਦਾ, ਅਸੀਂ ਉਹਨਾਂ ਮੇਲਾਂ ਕਰਦੇ ਵੀ ਮੈਨੂੰ ਧਮਕੀ ਆਈ ਆ, ਉਹ ਡਿਲੀਟ ਮਾਰ ਦਿੰਦਾ ਮੇਰੀਆਂ।
ਹੂੰ
ਸਾਡੇ ਸੀ ਆਰ ਪੀ ਐਫ ਦੇ ਅਧਿਕਾਰੀ ਉੱਪਰੋਂ ਫੋਨ ਕਰਦੇ ਆ ਵੀ ਗੁਰਸਿਮਰਨ ਮੰਡ ਬੰਦ ਕੀਤਾ ਜੀ?
ਹੂੰ
ਨਹੀਂ ਜੀ, ਮੌਕੇ ਫਿਜ਼ੀਕਲੀ ਆ ਕੇ ਦੇਖੋ ਬਾਹਰ ਪੁਲਿਸ ਬਿਠਾਈ ਹੋਈ ਹੈ।
ਹੂੰ
ਤਿੰਨ ਗੱਲਾਂ ਤੇ ਬੋਲੂੰਗਾ।
ਹੂੰ ਹੂੰ
ਨਸ਼ਾ ਤਸਕਰ ਜਿਹੜਾ ਉਹਦਾ ਇਨਕਾਊਂਟਰ ਕਰ ਦਿਓ। ਤੀਜਾ ਜਿਹੜਾ ਬਦਫੈਲੀ ਬੱਚਿਆਂ ਨਾਲ, ਸਮਾਜ ਦੀ ਭੈਣ ਜਾਂ ਲੜਕੀ ਨਾਲ ਹੋ ਰਿਹਾ, ਸੱਤ ਦਿਨ ਦਾ ਰਿਮਾਂਡ ਲੈ ਲਿਆ, ਨੌ ਦਿਨ ਦਾ ਰਿਮਾਂਡ ਲੈ ਲਿਆ, ਕੀ ਕਰਨਾ ਕਿ ਗੋਲੀ ਮਾਰੋ ਉਹਦੇ।
ਜੀ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿਸ ਕਦਰ ਵਿਗੜਦੀ ਜਾ ਰਹੀ ਹੈ, ਇਸ ਦੇ ਬਾਰੇ ਅਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣੂ ਹਾਂ। ਸੋ ਪਿਛਲੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਗੁਰਸਿਮਰਨ ਮਾਨ ਜੀ ਦੀ, ਔਰ ਉਸ ਵੀਡੀਓ ਦੇ ਵਿੱਚ ਉਹਨਾਂ ਨੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਸੀ। ਤਾਂ ਹਾਲ ਹੀ ਦੇ ਵਿੱਚ ਹੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਬਹੁਤ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਨੇ ਉਹਨਾਂ ਤੋਂ ਜ਼ਰੂਰ ਲੈਣੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਸਵਾਲ ਕੀਤਾ ਲਾਅ ਐਂਡ ਆਰਡਰ ਦਾ, ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਪੰਜਾਬ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਸਾਡੀ ਪਰਵਾਹ ਨਾ ਕਰੋ, ਤੁਸੀਂ ਰੰਗਲੇ ਪੰਜਾਬ ਨੂੰ ਬਚਾਓ, ਜਿਹੜੀਆਂ ਆਏ ਦਿਨ ਗੋਲੀਆਂ ਚੱਲਦੀਆਂ ਪਈਆਂ ਨੇ।
ਜੀ, ਹੂੰ ਹੂੰ ਹੂੰ
ਸਾਡੇ ਕੋਲ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਾਂ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਸੁਰੱਖਿਆ ਦਿੱਤੀ ਹੈ C R P F.
ਹੂੰ ਹੂੰ
C R P F ਬਹੁਤ ਵਧੀਆ ਕੰਮ ਕਰ ਰਹੀ ਆ, ਸਾਰੇ ਦੇਸ਼ 'ਚ ਕਰਦੀ ਪਈ ਆ। ਤੁਸੀਂ ਜਿਹੜੀ ਪੰਜਾਬ ਪੁਲਿਸ ਆ, ਜਿੰਨੇ ਲੋਕਾਂ ਕੋਲੇ ਸੁਰੱਖਿਆ ਦਿੱਤੀ ਹੋਈ ਹੈ ਪੰਜਾਬ ਪੁਲਿਸ ਦੀ, ਸਾਰਿਆਂ ਵਾਪਸ ਲੈ ਕੇ ਥਾਣੇ 'ਚ ਲਾਓ, ਚਾਹੇ ਸ਼ਿਵ ਸੈਨਾ ਵਾਲਿਆਂ ਨੂੰ ਦਿੱਤੀਆਂ ਨੇ ਜਾਂ ਕਿਸੇ ਨੂੰ ਦਿੱਤੀਆਂ ਹੋਈਆਂ ਨੇ।
ਜੀ ਜੀ
ਤੇ ਆਪਣੇ ਉੱਥੇ ਸਾਡੀ ਵੀ ਇਹਨਾਂ ਨੇ ਪਰਨ ਸੁਰੱਖਿਆ ਖੋਹੀ ਹੋਈ ਹੈ, ਅਸੀਂ ਨਹੀਂ ਮੰਗੀ, ਸਾਨੂੰ ਸੁਰੱਖਿਆ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਹੂੰ ਹੂੰ
ਤੁਸੀਂ ਰੰਗਲੇ ਪੰਜਾਬ ਨੂੰ ਬਚਾ ਲਓ, ਸਾਨੂੰ ਨਜ਼ਰਬੰਦ ਜਿਹੜਾ ਕੀਤਾ ਤੁਸੀਂ ਘਰੇ, ਉਹ ਤੁਸੀਂ ਗਲਤ ਕਰ ਰਹੇ ਹੋ।
ਜੀ। ਅਗਲੇ ਅਗਲੇ ਸਵਾਲ ਤੇ ਜਾਣ ਤੋਂ ਪਹਿਲਾਂ ਸਰ ਮੇਰਾ ਇਹੀ ਸਵਾਲ ਸੀ ਕਿ ਚਾਰੇ ਪਾਸੇ ਸਿਕਿਉਰਿਟੀ ਸਿਕਿਉਰਿਟੀ ਹੈ, ਨਜ਼ਰਬੰਦ ਕੀਤਾ ਹੋਇਆ, ਇੰਨੀ ਸਿਕਿਉਰਿਟੀ ਕਿਸੇ ਮੰਤਰੀ ਨੂੰ ਨਹੀਂ ਦਿੱਤੀ ਜਾਂਦੀ, ਕਾਰਨ ਕੀ ਹੈ?
ਇਹ ਨਾ ਇਹ ਦੇਸ਼ ਦੇ ਗ੍ਰਹਿ ਮੰਤਰੀ ਨੇ ਦੇਖ ਕੇ ਦਿੱਤੀ ਹੋਈ ਹੈ ਸੁਰੱਖਿਆ ਕਿਹਨੂੰ ਜ਼ਰੂਰਤ ਆ, ਕਿਹਨੂੰ ਨਹੀਂ ਜ਼ਰੂਰਤ।
ਹੂੰ
ਪੰਜਾਬ ਪੁਲਿਸ ਨੇ ਤਾਂ ਮੇਰੀ ਸੁਰੱਖਿਆ ਵਾਪਸ ਲੈ ਲਈ।
ਹੂੰ
ਪੰਜਾਬ ਪੁਲਿਸ ਦੇ ਮੈਂ ਏਰੀਆ ਜ਼ਰੂਰ ਰਹਿੰਦਾ, ਪੰਜਾਬ 'ਚ ਜ਼ਰੂਰ ਰਹਿੰਦਾ, ਪਰ ਪੰਜਾਬ ਪੁਲਿਸ ਨੂੰ ਕੋਈ ਫਿਕਰ ਨਹੀਂ।
ਹੂੰ ਹੂੰ
ਕਦੇ ਸਾਡੇ ਨਾਲ ਇੱਥੇ ਪੈਲਸ ਆ ਬਾਸ ਕੈਸਲ, ਉੱਥੇ ਗੋਲੀਆਂ ਚੱਲ ਗਈਆਂ ਦੋ, ਇੱਕ ਲੇਡੀ ਵਿਚਾਰੀ ਚਲੀ ਗਈ ਦੁਨੀਆ ਤੋਂ, ਇੱਕ ਜੈਂਟਸ ਚਲੇ ਗਿਆ ਜਿਹਦੇ ਦੋ ਬੱਚੇ ਸੀ।
ਹੂੰ ਹੂੰ ਹੂੰ
ਕੱਲ੍ਹ ਬਹੁਤ ਬੜਾ ਭਾਰੀ ਇਕੱਠ ਹੋਇਆ ਸੰਸਕਾਰ ਤੇ ਉਹਦੇ, ਅਸੀਂ ਵੀ ਨਹੀਂ ਜਾ ਸਕੇ ਕਿਉਂਕਿ ਸਾਨੂੰ ਜਾਣ ਦਿੰਦੀ ਨਹੀਂ ਪੁਲਿਸ, ਤੇ ਝਗੜਾ ਕਰਦੇ ਵੀ ਨਹੀਂ ਜੀ ਤੂੰ ਮਰ ਜਾਏਗਾ।
ਹੂੰ ਹੂੰ
ਵੀ ਮੈਂ ਇਹ ਕਹਿਣਾ ਮੇਰੇ ਮਰਨ ਦੀ ਪਰਵਾਹ ਛੱਡ ਦਿਓ, ਤੁਸੀਂ ਪੂਰੇ ਪੰਜਾਬ ਨੂੰ ਦੇਖੋ। ਕੱਲ੍ਹ ਕਰਿਆਨੇ ਦਾ ਵਪਾਰੀ ਜਿਹੜਾ ਵਿਚਾਰਾ ਛੋਟਾ ਦੁਕਾਨਦਾਰ, ਉਹ ਮਾਰਿਆ ਗਿਆ।
ਜੀ ਹੂੰ ਹੂੰ
ਹੁਸ਼ਿਆਰਪੁਰ ਗੋਲੀਆਂ ਚੱਲ ਗਈਆਂ, ਗੋਲੀਆਂ ਤਾਂ ਐ ਆ ਰਹੀਆਂ ਜਿਵੇਂ ਟੌਫੀਆਂ ਆ ਰਹੀਆਂ ਨੇ ਦੁਕਾਨ ਤੋਂ ਕਰਿਆਨੇ ਵਾਲੇ ਤੋਂ।
ਹੂੰ ਹੂੰ
ਇਸ ਕਰਕੇ ਪੰਜਾਬ ਪੁਲਿਸ ਨੂੰ ਬਹੁਤ ਜ਼ਿਆਦਾ ਸਖਤੀ ਦੀ ਜ਼ਰੂਰਤ ਆ। ਪੰਜਾਬ ਮੈਂ ਪੰਜਾਬ ਦੇ ਜਿਹੜੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਫ੍ਰੀ ਹੈਂਡ ਕਰੋ ਪੁਲਿਸ ਨੂੰ। ਤੁਸੀਂ ਨਸ਼ਿਆਂ ਨੂੰ ਤਾਂ ਬਹੁਤ ਵਧੀਆ ਕਰ ਰਹੇ ਹੋ, ਪਰ ਜਿਹੜੇ ਗੈਂਗਸਟਰ ਆ ਜਾਂ ਅੱਤਵਾਦੀ ਆ ਜਾਂ ਹੋਰ ਆ, ਉਹਨਾਂ ਨੂੰ ਫੜੋ।
ਹੂੰ ਹੂੰ
ਫਿਰ ਮੈਂ ਇੱਕ ਤੁਹਾਨੂੰ ਅੱਜ ਦੀ ਗੱਲ ਦੱਸਦਾ ਪਿਆ, ਇੱਕ ਅਠਾਈ ਅਕਤੂਬਰ ਨੂੰ ਪੱਚੀ ਨੂੰ ਦੋ ਹਜ਼ਾਰ ਪੱਚੀ ਨੂੰ ਐਫ ਆਈ ਦਰਜ ਕਰਾਈ ਥਾਣਾ ਸਦਰ ਦੇ, ਉਹ ਵੀ ਪ੍ਰੋਟੈਸਟ ਕਰਕੇ ਵੀ ਮੇਰਾ ਏਸੀਪੀ ਸਾਊਥ ਸਾਹਿਬ ਹਰਜਿੰਦਰ ਸਿੰਘ ਗਿੱਲ ਜੀ ਨੇ ਸਾਥ ਦਿੱਤਾ, ਬਾਕੀ ਕਿਸੇ ਨੇ ਮੇਰਾ ਸਾਥ ਦਿੱਤਾ ਐਫ ਆਈ ਕਰਾਉਣ ਵਿੱਚ।
ਹੂੰ ਜੀ ਜੀ ਹੂੰ ਹੂੰ ਹੂੰ
ਉਹ ਮੈਂ ਕਿਹਾ ਜੀ ਬੰਦਾ ਮੰਦਰਾਂ ਤੇ ਅਟੈਕ ਕਰਨ ਦੀ ਗੱਲ ਕਰਦਾ ਪਿਆ, ਹੈਂਡ ਗ੍ਰੇਨੇਡ ਸੁੱਟਾਂਗੇ, ਰਾਮ ਮੰਦਰ ਉਡਾਵਾਂਗੇ, ਤੇਰੇ ਘਰ ਉਡਾਵਾਂਗੇ, ਰਗੜ ਲਾਈਨ ਸੁੱਟਾਂਗੇ, ਤੁਹਾਨੂੰ ਲੋਕੇਸ਼ਨ ਭੇਜ ਜੇ ਉਹ, ਉਹਦੇ ਖਿਲਾਫ ਐਫ ਆਈ ਦਰਜ ਕੀਤੀ, ਇਹਨਾਂ ਨੇ ਫੜਿਆ ਨਹੀਂ।
ਹੂੰ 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 ਹੂੰ
ਹੁਣ ਉਸ ਉਸ ਧੀਰੂ ਨਾਂ ਦੇ ਬੰਦੇ ਨੇ ਕੀ ਕੀਤਾ, ਰਾਣੀਆਂ ਥਾਣਾ ਸਰਸਾ ਦੇ ਮੂਹਰੇ ਅਟੈਕ ਕਰਤਾ ਉਹਨੇ ਮਹਿਲਾ ਥਾਣੇ ਤੇ।
ਜੀ ਜੀ ਮੇਲਾ ਥਾਣਾ।
ਹੁਣ ਐਨ ਆਈ ਏ ਨੇ ਪਕੜ ਲਿਆ, ਪੰਜਾਬ ਪੁਲਿਸ ਨੇ ਨਹੀਂ ਪਕੜਿਆ, ਪੰਜਾਬ ਪੁਲਿਸ ਹਾਂ ਐਨ ਆਈ ਏ ਨੇ ਪਕੜਿਆ।
ਹੂੰ ਐਨ ਆਈ ਏ ਦੇ।
ਮੈਂ ਜੇ ਪਹਿਲਾਂ ਇਹ ਸਾਡੀ ਲੁਧਿਆਣਾ ਪੁਲਿਸ, ਸਦਰ ਪੁਲਿਸ ਜਾਂ ਲਲਿਤ ਪੁਲਿਸ ਫੜ ਲੈਂਦੀ ਤਾਂ ਉਹ ਵੱਡੀ ਵਾਰਦਾਤ ਹੁਣ ਟਲ ਜਾਣੀ ਸੀ ਔਰ ਬੰਦੇ ਹੋਰ ਫੜੇ ਜਾਣੇ ਸੀਗੇ।
ਹੂੰ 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 ਹੂੰ
ਪਰ ਇੰਨੀ ਸਾਡੀ ਪੁਲਿਸ ਵਿਵਸਥਾ ਵਿਅਸਤ ਆ ਕਿ ਸਾਡੇ ਜਿਹੜੀਆਂ ਧਮਕੀਆਂ ਦੇ ਸਾਨੂੰ ਆਉਂਦੀਆਂ ਨੇ ਉਹਦੇ ਬਾਰੇ ਸੂਚਨਾ ਦਿੰਦੇ ਆ, ਕੋਈ ਸਤਰਕ ਨਹੀਂ ਹੁੰਦੀ।
ਹੂੰ ਹੂੰ ਅ, ਕਮੀ ਕਮੀ ਕਿੱਥੇ ਲੱਗਦੀ ਹੈ ਤੁਹਾਨੂੰ? ਕਿਉਂਕਿ
ਕਮੀ ਜਿਹੜੀ ਉੱਪਰੋਂ ਹਦਾਇਤਾਂ ਨੇ, ਹੁਣ ਐਸਐਚ ਨੂੰ ਮੈਡਮ ਸੀ ਇੱਥੇ ਅਵਨੀਤ ਕੌਰ ਪਹਿਲਾਂ, ਹੁਣ ਡੇਹਲੋਂ ਚਲੇ ਗਏ, ਉਹਨੂੰ ਕਿਹਾ ਮੈਡਮ ਧਮਕੀਆਂ ਆ ਰਹੀਆਂ ਨੇ, ਜਾਂ ਪਹਿਲਾਂ ਅਵਤਾਰ ਸਿੰਘ ਐਸਐਚਓ ਸੀ ਇੱਥੇ ਇੰਸਪੈਕਟਰ, ਉਹ ਕਹਿੰਦੇ ਤਾਂ ਆਪ ਹੀ ਧਮਕੀਆਂ ਬਣਾਉਂਦੇ ਨੇ।
ਹੂੰ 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 ਹੂੰ
ਹੁਣ ਮੈਂ ਅਵਤਾਰ ਸਿੰਘ ਇੰਸਪੈਕਟਰ ਨੂੰ ਪੁੱਛਣਾ ਚਾਹੁੰਦਾ ਵਾਂ, ਜਿਹੜੇ ਮੈਨੂੰ ਘਰੇ ਨਜ਼ਰਬੰਦ ਕੀਤਾ ਹੋਇਆ, ਇਹ ਮੈਂ ਖੁਦ ਆਪ ਨੂੰ ਕਰਾਇਆ ਵਾ?
ਹੂੰ
ਇਹ ਸਾਡੀ ਜਿਹੜੀ ਪੰਜਾਬ ਪੁਲਿਸ ਆ ਸਾਡੇ ਲੋਕਾਂ ਤੇ ਵਿਸ਼ਵਾਸ ਨਹੀਂ ਕਰਦੀ।
ਹੂੰ ਹੂੰ
ਜੇ ਅਸੀਂ ਪੁਲਿਸ ਦਾ ਸਾਥ ਦਿੰਨੇ ਆ ਨਾ ਤਾਂ ਸੱਚ ਸਾਥ ਦਿੰਨੇ ਆ, ਆਮ ਲੋਕ ਤਾਂ ਪੁਲਿਸ ਦਾ ਸਾਥ ਦਿੰਦੇ ਨਹੀਂ।
ਹੂੰ ਹੂੰ
ਉਹ
ਇੱਕ ਜਿੱਦਾਂ ਤੁਹਾਨੂੰ ਪੂਰੀ ਸਿਕਿਉਰਿਟੀ, ਟਾਈਟ ਸਿਕਿਉਰਿਟੀ ਆ, ਘਰੋਂ ਬਾਹਰ ਨਹੀਂ ਜਾਣ ਦਿੱਤਾ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਆ ਰਿਹਾ, ਆਂਢ ਗੁਆਂਢ ਨੂੰ ਕਿੰਨਾ ਕੁ ਦਿੱਕਤ?
ਨਹੀਂ ਉਹ ਪਰ ਇਹਨਾਂ ਦਾ ਕੋਈ ਕੀਤਾ ਹੀ ਨਹੀਂ, ਸਾਡੀ ਪੰਜਾਬ ਪੁਲਿਸ ਤਾਂ ਕੋਈ ਕਰੀ ਨਹੀਂ, ਪੁਲਿਸ ਤਾਂ ਮਰਵਾਉਣ 'ਚ ਲੱਗੀ ਹੋਈ ਹੈ। ਮੇਰੀ ਸਤਾਈ ਤਰੀਕ ਨੂੰ ਮੇਰਾ ਜਦੋਂ ਮੈਂ ਸੀਪੀ ਦਫ਼ਤਰ ਧਰਨਾ ਦਿੱਤਾ, ਮੇਰੀ ਅਦਾਲਤ ਪੇਸ਼ੀ ਸੀ, ਗਨਮੈਨ ਪਿਆਰਾ ਸਿੰਘ ਨੇ ਮੇਰੇ ਖਿਲਾਫ ਝੂਠਾ ਕੇਸ ਕੀਤਾ ਹੋਇਆ ਵੀ ਬੰਦੀ ਸਿੰਘ ਨੂੰ ਅੱਤਵਾਦੀ ਕਹਿੰਦਾ, ਜਰਨੈਲ ਭਿੰਡਰਾਂ ਨੂੰ ਅੱਤਵਾਦੀ ਕਹਿੰਦਾ, ਵੀ ਝੂਠੇ ਪੁਲਿਸ ਝੂਠੇ ਆਪਣੇ ਹਮਲੇ ਕਰਾਉਂਦਾ ਹੈ, ਵੀ ਉਹਨੇ ਮੇਰੇ ਤੇ ਵੀਹ ਲੱਖ ਕੇਸ ਕੀਤਾ ਹੋਇਆ।
ਹੂੰ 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 ਹੂੰ
ਮੈਨੂੰ ਦੋ ਵਾਰ ਜਾਣਾ ਪਿਆ, ਸਤਾਈ ਤਰੀਕ ਨੂੰ ਜਾ ਨਹੀਂ ਸਕਿਆ, ਮੈਂ ਰੋਕ ਲਿਆ ਉਹਨੇ, ਮੈਡਮ ਮੈਡਮ ਨੇ ਮੇਰੇ ਖਿਲਾਫ ਲਿਖ ਦੇਣਾ।
ਹੂੰ ਹੂੰ
ਅਠਾਈ ਤਰੀਕ ਨੂੰ ਰੋਪੜ ਕੇਸ ਕਿਸੇ ਨੇ ਝੂਠਾ ਕੀਤਾ, ਉੱਥੇ ਨਹੀਂ ਜਾਣ ਦਿੱਤਾ, ਉਹ ਮੇਰੇ ਐਕਸ ਪਾਰਟੀ ਖਿਲਾਫ ਹੋ ਗਿਆ।
ਹੂੰ
ਮੈਂ ਕਿੱਥੇ ਕਿੱਥੇ ਆਪਣੀਆਂ ਸਫਾਈਆਂ ਦੇ ਜਾਊਂਗਾ, ਘਰ ਦਾ ਰੋਟੀ ਪਾਣੀ ਬੰਦੋਬਸਤ ਸਾਰਾ ਵੀ ਆਪਣੇ ਘਰ ਦੇ ਪ੍ਰੋਬਲਮ ਆਉਂਦੇ ਨੇ।
ਹੂੰ ਹੂੰ
ਈਵਨ ਮੈਂ ਪਰਸੋਂ ਵੀਡੀਓ ਪਾਈ, ਮੈਂ ਬਿਮਾਰ ਇੱਕ ਸੌ ਦੋ ਬੁਖਾਰ ਆ, ਤੇ ਕਹਿੰਦੇ ਚੌਂਕੀ ਇੰਚਾਰਜ ਆਇਆ, ਕਹਿੰਦੇ ਡੋਲੋ ਖਾ ਲਓ ਜੀ।
ਹੂੰ ਜੀ, ਬਿਮਾਰ ਸੀ ਤੁਸੀਂ ਵੀਡੀਓ।
ਉਹ ਕਿਉਂ ਵੀ ਡਾਕਟਰ ਜਿਹੜੇ ਡਾਕਟਰ ਪੜ੍ਹੇ ਲਿਖੇ ਆ ਉਹ ਦੇਖਣਗੇ, ਖੂਨ ਟੈਸਟ ਕਰਨੇ ਕੀ ਬਿਮਾਰੀ ਆ, ਬਿਨਾਂ ਦੇਖੇ ਉਹ ਡੋਲੋ ਖਾ ਲਈ, ਡੋਲੋ ਪਹਿਲੇ ਹੀ ਨੁਕਸਾਨ ਕਰੂਗੀ।
ਹੂੰ ਹੂੰ ਹੂੰ
ਤੇ ਇਸ ਕਰਕੇ ਮੈਂ ਪੰਜਾਬ ਪੁਲਿਸ ਨੂੰ ਕਹਿਣਾ, ਤੁਸੀਂ ਮੇਰੀ ਫਿਕਰ ਛੱਡ ਦਿਓ, ਰੰਗਲੇ ਪੰਜਾਬ ਨੂੰ ਬਚਾ ਸਕਦੇ ਬਚਾ ਲਓ।
ਹੂੰ
ਮੈਂ ਉੱਥੇ ਡੀਜੀਪੀ ਸੀਪੀ ਦਫ਼ਤਰ ਵੀ ਇਹੀ ਕਿਹਾ ਸੀ, ਪਰ ਪੁਲਿਸ ਮੁਸਤੈਦ ਹੀ ਨਹੀਂ ਹੈ।
ਹੂੰ ਇੱਕ ਸਰ, ਤੁਸੀਂ ਵੀਡੀਓ 'ਚ ਅਕਸਰ ਹੀ ਜ਼ਿਕਰ ਕਰਦੇ ਰਹਿੰਦੇ ਹੋ ਕਿ ਪੰਜਾਬ ਪੁਲਿਸ ਦੇ ਨਾਲੋਂ, ਪੰਜਾਬ ਸਰਕਾਰ ਦੇ ਨਾਲੋਂ ਸੈਂਟਰ ਗਵਰਨਮੈਂਟ ਚੰਗੀ ਆ। ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਪੰਜਾਬ ਸਰਕਾਰ ਦੇ ਮੂੰਹ ਤੇ ਸਿੱਧੀ ਚਪੇੜ ਆ, ਔਰ ਉਹਦਾ ਮਕਸਦ ਕੀ ਆ, ਕਿਉਂ ਤੁਹਾਨੂੰ ਸੈਂਟਰ ਗਵਰਨਮੈਂਟ ਨੂੰ ਚੰਗੀ ਲੱਗਦੀ?
ਨਹੀਂ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਹੈਗਾ। ਸੈਂਟਰ ਗਵਰਨਮੈਂਟ ਨੇ ਮੈਨੂੰ ਬਾਈ ਪਲੱਸ ਸਰਕਾਰ ਦਿੱਤੀ, ਬਾਰਾਂ ਬੰਦੇ ਦਿੱਤੇ ਹੋਏ ਨੇ, ਇਹਨਾਂ ਤਾਂ ਮੇਰੇ ਸੱਤ ਅੱਠ ਬੰਦੇ ਖੋਹ ਲਏ ਮੇਰੇ ਪਰਿਵਾਰ।
ਹੂੰ ਹੂੰ
ਅੱਛਾ ਫਿਰ ਕਹਿੰਦੇ ਤੇਰੀ ਤੇਰੀ ਬੇਟੀ ਆ ਉਹ ਜਾਂਦੀ ਆ, ਉਹਨੂੰ ਗਨਮੈਨ ਨਾਲ ਭੇਜਿਆ ਕਰ।
ਗਨਮੈਨ ਤਾਂ ਮੇਰੇ ਕੋਲੇ ਆ, ਮੇਰੇ ਕੋਲ ਤੇ- ਚਾਰ ਗਨਮੈਨ ਤੇ ਹੈ ਨਾ, ਤਿੰਨ ਮੈਨੂੰ ਪੰਜਾਬ ਪੁਲਿਸ ਨੇ ਗਨਮੈਨ ਤੇ, ਇੱਕ ਮੇਰਾ ਡਰਾਈਵਰ ਆ।
ਹੂੰ
ਉਹ ਗੱਡੀ ਮੇਰੀ ਖਰਾਬ ਖੜੀ ਆ, ਗੱਡੀ ਚੱਲਦੀ ਨਹੀਂ ਪਈ।
ਹੂੰ
ਤੇ ਉਸ ਅ, ਇਹ ਕਹਿੰਦੇ ਨੇ ਵੀ ਅਸੀਂ ਬੜੇ ਮੁਸਤੈਦ ਆ। ਪੰਜਾਬ ਪੁਲਿਸ ਤਾਂ ਇੱਕ ਮੇਰੇ ਨਾਲ ਨਾਟਕਬਾਜ਼ੀ ਖੇਡ ਰਹੀ ਹੈ, ਆਂਖ ਮਚੋਲੀ ਵਾਲੀ ਗੱਲ ਕਰ ਰਹੀ ਹੈ।
ਹੂੰ
ਮੈਨੂੰ ਪੰਜਾਬ ਪੁਲਿਸ ਤੇ ਵਿਸ਼ਵਾਸ ਨਹੀਂ ਰਿਹਾ ਹੁਣ।
ਹੂੰ
ਜਦ ਬੰਦਾ ਐਨਆਈਏ ਮੇਰਾ ਕੇਸ ਡੀਲ ਕਰਨ ਲੱਗ ਗਈ, ਐਨਆਈਏ ਅੱਤਵਾਦੀ ਫੜ ਲਿਆ।
ਹੂੰ
ਤੁਸੀਂ ਜੇ ਫੜਦੇ, ਪੰਜਾਬ ਪੁਲਿਸ ਬੱਲੇ ਬੱਲੇ ਹੋਣੀ ਸੀ, ਲੁਧਿਆਣਾ ਪੁਲਿਸ ਦੀ ਬੱਲੇ ਬੱਲੇ ਹੋਣੀ ਸੀ, ਪਰ ਇਹ ਨਹੀਂ ਕਰਾ ਕੇ ਰਾਜੀ ਇਹ।
ਬਿਲਕੁਲ। ਹੂੰ
ਅੰਮ੍ਰਿਤਸਰ ਪੁਲਿਸ ਇੰਨਾ ਵਧੀਆ ਸੀਪੀ ਭੁੱਲਰ ਸਾਹਿਬ ਕਰ ਰਹੇ ਆ, ਰੋਜ਼ ਆਏ ਦਿਨ ਨਸ਼ਾ ਫੜ ਰਹੇ ਆ, ਆ ਪਿਸਤੌਲ ਫੜ ਰਹੇ ਆ, ਕਦੇ ਕੁਝ ਕਰ ਰਹੇ ਆ, ਕਿੰਨੇ ਵਧੀਆ ਕੰਮ ਕਰ ਰਹੇ ਆ। ਇਹ ਲੁਧਿਆਣਾ ਪੁਲਿਸ ਕਿਉਂ ਨਹੀਂ ਕਰ ਰਹੀ?
ਲੱਗਦਾ ਕਿ ਲੁਧਿਆਣਾ ਪੁਲਿਸ ਵੀ ਨਿਕੰਮੀ ਹੈ ਜੀ?
ਨਹੀਂ, ਨਿਕੰਮੀ ਨਹੀਂ ਹੈ, ਸੀਪੀ ਸਾਹਿਬ ਤਾਂ ਬਹੁਤ ਵਧੀਆ ਕੰਮ ਕਰ ਰਹੇ। ਜਿਵੇਂ ਸਾਊਥ ਸਿਟੀ ਦੇ ਇਲਾਕੇ 'ਚੋਂ ਗੈਂਗਸਟਰ ਫੜੇ ਇਹਨਾਂ ਨੇ, ਦਸ ਹੋਰ ਫੜੇ ਸੀਗੇ ਇਹਨਾਂ ਨੇ, ਜੋਧੇ ਬਸਤੀ ਥਾਣੇ ਨੇ ਫੜੇ ਆ। ਸੀਪੀ ਸਾਹਿਬ ਵਧੀਆ, ਪਰ ਸੀਪੀ ਸਾਹਿਬ ਜਿਹੜੇ ਥੱਲੇ ਅਫਸਰ ਆ ਨਾ, ਉਹ ਸੀਪੀ ਸਾਹਿਬ ਨੂੰ ਫੀਡਬੈਕ ਨਹੀਂ ਦੇ ਰਹੇ ਵੀ ਕਿਹੜੀ ਕਿੱਥੋਂ ਸਹੀ ਸੂਚਨਾ ਆ ਰਹੀ, ਕਿਹੜੀ ਨਹੀਂ ਆ ਰਹੀ।
ਹੂੰ
ਹੁਣ ਮੈਂ ਤੁਹਾਨੂੰ ਦੱਸਦਾ ਵੀ ਮੁੰਸ਼ੀ ਸਦਰ ਥਾਣੇ ਦਾ, ਅਸੀਂ ਉਹਨਾਂ ਮੇਲਾਂ ਕਰਦੇ, ਮੈਨੂੰ ਧਮਕੀ ਆਈ ਆ, ਉਹ ਡਿਲੀਟ ਮਾਰ ਦਿੰਦਾ ਮੇਰੀਆਂ।
ਮੇਲਾਂ ਹੀ ਡਿਲੀਟ ਕਰ
ਮੇਲਾਂ ਹੀ ਡਿਲੀਟ ਕਰਨ ਦਾ ਇਹ ਆਈ ਨਹੀਂ। ਸਾਡੇ ਸੀਆਰਪੀਐਫ ਦੇ ਅਧਿਕਾਰੀ ਉੱਪਰੋਂ ਫੋਨ ਕਰਦੇ ਆ ਵੀ ਗੁਰਸਨ ਸਿੰਘ ਮੰਡ ਬੰਦ ਕੀਤਾ ਜੀ? ਨਹੀਂ ਜੀ। ਮੌਕੇ ਫਿਜ਼ੀਕਲੀ ਆ ਕੇ ਦੇਖੋ, ਬਾਹਰ ਪੁਲਿਸ ਬਿਠਾਈ ਹੋਈ ਹੈ।
ਪੁਲਿਸ ਬੈਠੀ ਹੋਈ ਹੈ।
ਫਿਰ ਇਹ ਯਾਨੀ ਦੋ ਚੋਕ ਜਿਹੜਾ ਦੋ ਰੂਪੀ ਮੂੰਹ ਆ ਨਾ, ਇਹ ਨਹੀਂ ਚਾਹੀਦਾ।
ਇਹ ਨਹੀਂ ਚਾਹੀਦਾ।
ਸੱਚ ਬੋਲੋ ਤੁਸੀਂ। ਅਸੀਂ ਆਪਣੀ ਰੋਟੀ ਪਾਣੀ ਕਮਾਉਣੀ ਆ, ਅਸੀਂ ਤਾਂ ਸਾਰਾ ਕੁਝ ਬਰਬਾਦ ਕਰ ਲਿਆ, ਦੇਸ਼ ਲਈ ਅਸੀਂ ਸੇਵਾ ਕਰਦੇ ਪਏ ਆ, ਅਸੀਂ ਕੋਈ ਠੱਗਬਾਜ਼ੀ ਤਾਂ ਕਰਦੇ ਨਹੀਂ ਪਏ। ਜਾਂ ਅਸੀਂ ਦੇਸ਼ ਦੀ ਸੇਵਾ ਕਰਨ ਲਈ ਆ, ਅਸੀਂ ਸ਼੍ਰੀਨਗਰ ਜਾ ਕੇ ਆਉਂਦੇ ਆ, ਸ਼੍ਰੀਨਗਰ ਅੱਤਵਾਦੀਆਂ ਖਿਲਾਫ ਕਰਦੇ ਆ, ਧੀਰੇਂਦਰ ਸ਼ਾਸਤਰੀ ਦਾ ਸਮਰਥਨ ਕੀਤਾ ਵਾ, ਆਰਐਸਐਸ ਦਾ ਕਤਲ ਹੋਇਆ ਮੁੰਡੇ ਦਾ, ਅਰੋੜੇ ਦਾ, ਨਵੀਨ ਅਰੋੜੇ ਦਾ, ਫ- ਫਿਰੋਜ਼ਪੁਰ ਜਾ ਕੇ ਆਏ। ਅੱਛਾ, ਉਹ ਜਿਹੜਾ ਉਹ ਬਦਫੈਲੀ ਕੀਤੀ ਕੁੜੀ ਨੇ ਵਿਚਾਰੀਆਂ ਜਲੰਧਰ ਤੇਰਾਂ ਸਾਲ ਦੀ, ਉਹਦੇ ਘਰੇ ਜਾ ਕੈਂਡਲ ਮਾਰਚ ਕਰਕੇ ਆਏ, ਉਹਦੇ ਘਰੇ ਜਾ ਕੇ ਅਫਸੋਸ ਕਰਕੇ ਆਏ।
ਜੀ,
ਹੋਰ ਕਿਹੜਾ ਜਾਂਦਾ? ਹੋਰ ਸ਼ਿਵ ਸੈਨਾ ਕਿਹੜਾ ਜਾਂਦਾ ਤੁਸੀਂ?
ਹਾਂ, ਪਰ- ਜੀ।
ਜਿਹੜਾ ਅਮਿਤ ਅਰੋੜਾ ਵਾ, ਉਹ ਸ਼ੇਰ ਸ਼ੇਰ ਆਪਣੇ ਆਪ ਨੂੰ ਸ਼ੇਰ ਨਹੀਂ ਕਹਿਣਾ ਚਾਹੁੰਦਾ ਚਾਹੀਦਾ ਹੁੰਦਾ, ਦੂਜਾ ਕਹੇ ਉਹ ਸ਼ੇਰ ਆ।
ਸ਼ੇਰ। ਜੀ।
ਆਪਣੇ ਆਪ ਦੇ ਆਪ ਲਾਈਵ, ਜੇ ਕੋਈ ਧਮਕੀ ਆ ਗਈ ਜੀ, ਆਹ ਨਾਲ ਦੂਜਾ ਫੋਨ ਲਾ ਲੈਣਾ ਜੀ, ਵੀ ਆਹ ਦੇਖੋ ਜੀ, ਮੈਨੂੰ ਧਮਕੀ ਆ ਰਹੀ। ਇਹ ਉਹ ਜਿਹੜੀਆਂ ਗੱਲਾਂ ਨੇ, ਇਹ ਪੁਲਿਸ ਨਹੀਂ ਮੰਨਦੀ ਹੈਗੀ।
ਜੀ।
ਪੁਲਿਸ ਮੰਨਦੀ ਆ ਜਿਹੜੀ ਪਿੱਛੋਂ ਕੋਈ ਇਹਨੂੰ ਫੀਡਬੈਕ ਸਰਕਾਰ ਦਵੇ ਵੀ ਆ ਫਲਾਣੇ ਬੰਦੇ ਨੂੰ ਖਤਰਾ, ਫਲਾਣੇ ਬੰਦੇ ਨੂੰ ਖਤਰਾ ਵਾ।
ਹੂੰ
ਲੇਕਿਨ ਇਹ ਸਾਡੇ ਜਿਹੜੇ ਅਮਿਤ ਅਰੋੜੇ ਵਰਗੇ ਆ, ਇਹ ਇਹ ਜਿਹੜੇ ਸ਼ੇਰ ਕਹਾਣਾ ਬੰਦ ਕਰ ਦੇ, ਆਪਣੇ ਆਪ ਨੂੰ ਸ਼ੇਰ ਤੋਂ ਗਿੱਦੜ ਦੀ ਹੈਗਾ, ਗਿੱਦੜ ਹੀ ਰਹਿ ਤੂੰ ਆਪਦਾ। ਤੇ ਜਦੋਂ ਐਸ ਐਮ ਜ਼ੈਡ ਦੇ ਵੀ ਕੁਛ ਇਹਨਾਂ ਨੇ ਪੈਸੇ ਦੇਣੇ ਆ ਆਪਣੇ ਮਾਲਕ ਜੀ ਦੇ, ਪਰ ਉਹ ਮੇਰਾ ਖਿਆਲ ਦੋ ਢਾਈ ਸਾਲ, ਤਿੰਨ ਸਾਲ ਮੈਨੂੰ ਕਹਿੰਦੇ ਨੇ ਮਨ ਸਾਹਿਬ ਵੀ ਉਹਨੇ ਪੈਸੇ ਨਹੀਂ ਦਿੰਦਾ ਪਿਆ।
ਹੂੰ ਜੀ।
ਵੀ ਮੈਂ ਜਿਹੜੇ ਬਵੰਜਾ ਸਾਹਿਬ ਆ, ਇਹਨਾਂ ਨੂੰ ਬਹੁਤ ਵਧੀਆ ਮਿਲਿਆ, ਮਾਡਲ ਟਾਊਨ ਦੇ ਵਿੱਚ ਦਫ਼ਤਰ ਹੈ ਇਹਨਾਂ ਦਾ।
ਹੂੰ
ਜਿਹੜਾ ਕੋਈ ਟ੍ਰੇਡਿੰਗ ਦਾ ਜਾਂ ਹੌਜ਼ਰੀ ਦਾ ਕੰਮ ਕਰਦੇ ਆ, ਉਹ ਪੈਸੇ ਇਹਨਾਂ ਨੂੰ ਦੇਣੇ ਚਾਹੀਦੇ ਆ। ਇਹ ਨਹੀਂ ਹੈ ਵੀ ਆਪਾਂ ਸਿਕਿਉਰਿਟੀ ਆ ਵੀ ਜੇ ਕੋਈ ਸਾਡੇ ਮੇਰੇ ਘਰੇ ਪੈਸੇ ਮੰਗਣਾ, ਮੇਰੇ ਤੇ ਹਮਲਾ ਕਰਨ ਆ ਗਿਆ, ਇਹ ਗੱਲਾਂ ਨਹੀਂ ਹੈਗਾ।
ਹੂੰ
ਜਿਹੜਾ ਦੇਣਦਾਰੀ ਆ, ਜੇ ਇੱਕ ਹੱਥ ਨਾਲ ਦਾ ਆਪਾਂ ਸਮਾਨ ਲਿਆ, ਉਹਦਾ ਦੂਜੇ ਹੱਥ ਨਾਲ ਦਿਓ, ਤਾਂ ਕਿ ਲੈਣ ਦੇਣ ਸਹੀ ਚੱਲੇ।
ਤਾਂ ਕਿ ਲੈਣ ਦੇਣ ਸਹੀ
ਇਹ ਨਹੀਂ ਮੈਂ ਸ਼ਿਵ ਸੈਨਿਕ ਆ ਜੀ, ਜੇ ਕੋਈ ਪੈਸੇ ਮੰਗਣਾ, ਮੇਰੇ ਤੇ ਹਮਲਾ ਕਰਨਾ, ਇਹ ਬਹਾਨਾ ਵਧੀਆ ਬਈ ਮੈਂ ਥ੍ਰੈਟਨਡ ਪਰਸਨ ਆ ਤੇ ਮੈਂ ਬਹਾਨਾ ਪੁਲਿਸ ਨੂੰ ਲਾ ਦਿੰਦਾ।
ਸਰ, ਇੱਕ ਤੁਸੀਂ ਆਫ ਕੈਮਰਾ ਜ਼ਿਕਰ ਕਰ ਰਹੇ ਸੀ ਕਿ ਐਡਵੋਕੇਟ ਅਰੋੜਾ ਜੀ ਦਾ, ਉਹਨਾਂ ਨੂੰ ਵੀ ਧਮਕੀ ਮਿਲੀ ਹੈ, ਗੌਰਵ
ਨਹੀਂ ਨਹੀਂ, ਜਿਹੜਾ ਨਾ ਸਾਡਾ ਐਨ ਧੀਰੂ ਵਾਲਾ ਐਨ ਆਈ ਨੇ ਬੰਦਾ ਪਕੜਿਆ ਵਾ, ਗੌਰਵ ਅਰੋੜਾ ਜੀ ਮੇਰੇ ਵਕੀਲ ਵੀ ਨੇ, ਸਾਡੇ ਇੰਟਰਨੈਟ ਖਾਲਸਾ ਇੰਟਰਨੈਟ ਫਰੰਟ ਦਾ ਸਮਰਥਨ ਵੀ ਕਰਦੇ ਆ ਉਹ।
ਜੀ।
ਲੇਕਿਨ ਗੌਰਵ ਅਰੋੜਾ ਜੀ ਬਹੁਤ ਅੱਛੇ ਵਕੀਲ ਨੇ, ਪਰ ਉਹਨਾਂ ਕੋਲ ਤਾਂ ਕੋਈ ਸਿਕਿਉਰਿਟੀ ਨਹੀਂ ਹੈਗੀ। ਜੇ ਸ਼ਿਵ ਸੈਨਿਕ ਰੌਲਾ ਪਾਉਂਦੇ ਨੇ ਸਾਨੂੰ ਸਿਕਿਉਰਿਟੀ ਦਿਓ, ਸਾਨੂੰ ਸਿਕਿਉਰਿਟੀ ਦਿਓ, ਗੌਰਵ ਅਰੋੜਾ ਜੀ ਤਾਂ ਪੂਰੀਆਂ ਲੋਕਾਂ ਦੀਆਂ ਗੱਲਾਂ ਸੁਣਦੇ ਆ ਉਹ।
ਉਹ ਮੀਡੀਆ 'ਚ ਬੜਾ ਲੋਕਾਂ ਫੈਸਲੇ ਬੜੇ ਆਉਂਦੇ ਉਹਨਾਂ ਦੇ, ਜੱਜ ਸਾਹਿਬ ਤੋਂ ਜ਼ਮਾਨਤਾਂ ਵਧੀਆ ਕਰਾਉਂਦੇ ਆ, ਸਾਰੇ ਕੰਮ ਵਧੀਆ ਕਰਾ ਰਹੇ ਆ, ਉਹ ਕਿ ਜਿੱਤਦੇ ਪਏ ਆ। ਹੁਣ ਗੌਰਵ ਅਰੋੜਾ ਜੀ ਮੇਰੇ ਵਕੀਲ ਨੇ, ਪਰ ਉਹਨਾਂ ਨੂੰ ਖਤਰਾ ਪੈ ਗਿਆ ਵੀ ਮੰਡ ਸਾਹਿਬ ਤੁਹਾਨੂੰ ਤਾਂ ਬੰਦ ਕਰਤਾ ਘਰੇ, ਮੇਰੇ ਕੋਲ ਕੋਈ ਸੁਰੱਖਿਆ ਵੀ ਨਹੀਂ, ਮੈਂ ਕਿੱਥੇ ਜਾਊਂਗਾ, ਮੇਰਾ ਮੇਰੇ ਬੱਚੇ ਛੋਟੇ ਆ, ਉਹ ਵੀ ਡਰਦੇ ਪਏ ਆ।
ਲੱਗਦਾ ਸਰ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਏ ਹਰ ਇੱਕ ਬੰਦਾ ਅਨਸੇਫ ਮਹਿਸੂਸ ਕਰਦਾ ਅੱਜਕੱਲ ਪੰਜਾਬ ਦੇ ਵਿੱਚ।
ਨਹੀਂ, ਮੈਂ ਤਾਂ ਪਹਿਲਾਂ ਕਹੂੰਗਾ ਅਨਸੇਫ ਛੱਡੋ, ਪਹਿਲਾਂ ਜਿੰਨੇ ਸ਼ਿਵ ਸੈਨਿਕ ਨੇ ਇਹਨਾਂ ਸਾਰਿਆਂ ਸੁਰੱਖਿਆ ਵਾਪਸ ਲਓ।
ਹੂੰ
ਦੇਖੀ ਜਿਹੜਾ ਇੱਕੋ ਬੰਦੇ ਨੇ ਤਾਂ ਮਰਨਾ ਤਾਂ ਇੱਕ ਵਾਰੀ ਆ, ਮਰ ਜਾਣਾ ਤਾਂ ਫਿਰ ਕੀ ਹੋ ਗਿਆ, ਆਪੇ ਪੰਜਾਬ ਨੂੰ ਪਤਾ ਲੱਗੂਗਾ ਵੀ ਕਿੱਥੇ ਲਾ ਐਂਡ ਆਰਡਰ ਖਰਾਬ ਆ ਜਾਂ ਖਰਾਬ ਆ ਸਹੀ ਆ।
ਹੂੰ
ਜਿਹੜੇ ਸਾਡੇ ਨਾ ਲਾ ਐਂਡ ਆਰਡਰ ਥੱਲੇ ਐਸਪੀ ਨੇ ਜਾਂ ਡੀਐਸਪੀ ਨੇ, ਉਹ ਧਿਆਨ ਨਹੀਂ ਦੇ ਰਹੇ। ਜਿਹੜੇ ਚੰਡੀਗੜ੍ਹ ਦੇ ਅਫਸਰ ਨੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਗੌਰਵ ਗੌਰਵ ਯਾਦਵ ਜੀ ਜਾਂ ਲਾ ਐਂਡ ਆਰਡਰ ਨੇ ਡੀਜੀਪੀ ਅਰਪਿਤ ਸ਼ੁਕਲਾ ਜੀ ਜਾਂ ਸਿਕਿਉਰਿਟੀ ਡੀਜੀਪੀ ਸਾਹਿਬ ਨੇ ਸ਼੍ਰੀਵਾਸਤਵਾ ਜੀ ਜਾਂ ਹੋਰ ਅਫਸਰ ਨੇ, ਉਹ ਬਹੁਤ ਵਧੀਆ ਧਿਆਨ ਦੇ ਰਹੇ ਆ, ਲੇਕਿਨ ਥੱਲੇ ਜਿਹੜੀ ਉਹ ਫੀਡਬੈਕ ਨਹੀਂ ਕਰ ਰਹੇ, ਉਦੋਂ ਉਹਨੂੰ ਅਮਲ ਨਹੀਂ ਕਰ ਰਹੇ ਉਹ। ਉਹ ਵੀ ਪਤਾ ਨਹੀਂ ਆਪਣੇ ਕੰਮਾਂ 'ਚ ਬਿਜੀ ਆ ਕੋਈ ਕਿਵੇਂ ਆ। ਹੁਣ ਜ਼ਿਲ੍ਹਾ ਪਰਿਸ਼ਦ ਚੋਣਾਂ ਦੀ ਆ ਗਈਆਂ ਹੁਣ ਜ਼ਿਲ੍ਹਾ ਪਰਿਸ਼ਦ ਇਲੈਕਸ਼ਨਾਂ ਦੇ ਵਿੱਚ ਵਿੱਚ ਆਉਣ ਤੋਂ ਪਹਿਲਾਂ ਤਰਨਤਾਰਨ ਬੰਦਾ ਵਿਚਾਰਾ ਉਹ ਮਾਰਤਾ, ਲੁੱਟ ਕੇ ਲੈ ਗਏ।
ਜੀ,
ਕਿਆ ਇਹ ਜਿਹੀਆਂ ਗੱਲਾਂ? ਇੱਕ ਡੀਐਸਪੀ ਨੂੰ ਪਾਵਰ ਦਿੱਤੀ ਹੋਵੇ, ਜੇ ਡੀਐਸਪੀ ਸਾਹਿਬ ਤੇਰੇ ਇਲਾਕੇ ਕੋਈ ਵਾਰਦਾਤ ਹੋ ਗਈ ਐਸਐਚਓ ਤੂੰ ਡਿਸਮਿਸ ਆ, ਗੱਲ ਕਰ ਦੋ। ਇੱਕ ਡੀਐਸਪੀ ਡਿਸਮਿਸ ਹੋਇਆ, ਇੱਕ ਐਸਐਚਓ ਡਿਸਮਿਸ ਕਰਤਾ ਤਾਂ ਸਾਰਾ ਕੰਮ ਠੀਕ ਹੋ ਜਾਊਗਾ।
ਹੂੰ ਇੱਕ ਸਰ ਸਵਾਲ, ਤੁਹਾਡੀ ਬਾਂਹ ਦੇ ਉੱਤੇ ਟੈਟੂ ਬਣਿਆ ਹੋਇਆ ਖਾਲਿਸਤਾਨ ਵੱਲੋਂ, ਤੁਸੀਂ ਕੈਮਰੇ ਅੱਗੇ ਇੱਕ ਵਾਰੀ ਸ਼ੋਅ ਕਰ ਸਕਦੇ ਹੋ। ਸਰ ਕੀ ਸੋਚ ਕੇ ਟੈਟੂ ਬਣਵਾਇਆ ਸੀ, ਕਿਉਂ ਬਣਵਾਇਆ?
ਸੋਚ ਕੇ ਨਹੀਂ ਹੈ ਮੈਡਮ, ਖਾਲਿਸਤਾਨ ਇੱਥੇ ਸਾਨੂੰ ਚਾਹੀਦਾ ਹੀ ਨਹੀਂ, ਜਿਹੜਾ ਖਾਲਿਸਤਾਨ ਦੇ ਗੱਲਾਂ ਕਰੋ ਪਾਕਿਸਤਾਨ ਚਲਾ ਜਾਵੇ, ਜਿਹੜਾ ਅੱਤਵਾਦੀ ਇੱਥੇ ਸਾਡੇ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋਏ ਨੇ ਗੈਂਗਸਟਰ, ਇਹ ਸਾਰੇ ਨਾ ਪਾਕਿਸਤਾਨ ਚਲੇ ਜਾਣ।
ਚਾਹੀਦਾ ਨਹੀਂ ਹੈ।
ਅਸੀਂ ਤਾਂ ਲੜਾਈ ਲੜਦੇ ਆ। ਉਹ ਯਾਰ ਹੁਣ ਪੁਲਿਸ ਕਹਿੰਦੇ ਮੰਡ ਸਾਹਿਬ ਤੁਸੀਂ ਹੁਣ ਸ਼੍ਰੀਨਗਰ ਵੀ ਚਲੇ ਗਏ, ਜਲੰਧਰ ਵੀ ਚਲੇ ਗਏ, ਉੱਥੇ ਚਲੇ ਗਏ, ਫਿਰੋਜ਼ਪੁਰ ਵੀ ਚਲੇ ਗਏ, ਦਿੱਲੀ ਚਲੇ ਗਏ। ਹੁਣ ਮੈਂ ਸ਼ਿਵ ਸੈਨਾ ਨੂੰ ਅਮਿਤ ਅਰੋੜੇ ਵਾਂਗੂ ਤਾਂ ਹੈ ਨਹੀਂ ਵੀ ਕਮਰੇ ਬਹਿ ਕੇ ਵੀਡੀਓ ਪਾ ਦੂੰਗਾ, ਥ੍ਰੈਟ ਆ ਗਈ ਜੀ ਲਾਈਵ ਪਾ ਦੂੰਗਾ ਜੀ, ਉਹ ਦੋ ਚਾਰ ਪੰਜ ਮੀਡੀਆ ਨੂੰ ਕਹਿ ਦੂੰਗਾ ਜੀ ਹਾਂ ਠੀਕ ਹੈ ਜੀ ਆਪਣੇ ਚੱਕ ਲਓ ਜੀ। ਮੈਂ ਮੀਡੀਆ ਨੂੰ ਵੀ ਕਹਿਣਾ ਜੇ ਪਬਲਿਕ ਚ ਆਵੇ ਤਾਂ ਉਹਦੀ ਇੰਟਰਵਿਊ ਲਓ, ਤਾਂ ਕਿ ਪਤਾ ਵੀ ਲੱਗੇ ਮੂਹਰੇ ਕੋਈ। ਜੇ ਕੋਈ ਦੋ ਸਰਦਾਰ ਆ ਗਏ, ਮੈਂ ਕਹਿਣਾ ਚਾਹੁੰਦਾ ਮੈਂ ਨਾਲ ਰਿਹਾ ਨਾ, ਮੈਨੂੰ ਪਤਾ ਵਾ, ਦੋ ਸਰਦਾਰ ਆ ਜਾਂਦੇ ਆ, ਹੱਥ ਉਹਦੇ ਕੰਬਲ ਲਾ ਜਾਂਦੇ ਆ ਵੀ ਪਤਾ ਨਹੀਂ ਮੈਨੂੰ ਮਾਰਨ ਆ ਗਏ। ਆਪਣੇ ਉਹਨੂੰ ਗਨਮੈਨਾਂ ਤੇ ਭਰੋਸਾ ਨਹੀਂ ਕਰਨਾ, ਬਦਲਾਈ ਜਾਂਦਾ ਉਹਦੇ। ਇਸ ਕਰਕੇ ਜਿਹੜਾ ਇਹ ਸ਼ਿਵ ਸੈਨਾ ਦਾ ਬਦਨਾਮ ਕਰ ਰਿਹਾ ਨਾ, ਸ਼ੇਰ ਸ਼ੇਰ ਬੱਬਰ ਸ਼ੇਰ, ਆਹੀ ਡਰਾਮਾ ਹੀ ਵਧੀਆ, ਮੈਂ ਰੋਟੀ ਬਣਾ ਰਿਹਾ ਦੇਖੋ ਕੀ ਬਣਾ ਰਿਹਾ ਸ਼ੇਰ ਜੀ, ਕੀ ਇਹ ਕਿਹੜੀਆਂ ਗੱਲਾਂ ਨੇ? ਇਹ ਜਿਹੜਾ ਸਨਾਤਨ ਪ੍ਰੇਮੀ ਹੁੰਦਾ ਜਾਂ ਜਿਹੜਾ ਹਿੰਦੂ ਆ, ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ, ਉਹ ਦੇਸ਼ ਦੀਆਂ ਗੱਲਾਂ ਕਰਦਾ, ਲੋਕਾਂ ਦੇ ਨਾਲ ਲੋਕਾਂ ਨਾਲ ਖੜਨਾ। ਦੱਸੋ ਤੁਹਾਡੇ ਦੁੱਖ ਤਕਲੀਫ ਕੀ ਆ? ਆਪ ਦੁੱਖ ਤਕਲੀਫ ਤਾਂ ਕਿਤੇ ਜਾਣਾ ਨਹੀਂ, ਕਿਤੇ ਮਰਗ ਤੇ ਕਿਤੇ ਜੰਮਣ ਤੇ। ਮੈਨੂੰ ਦੱਸ ਦਿਓ ਵੀ ਉਹਦੀ ਆਈਡੀ ਤੇ ਖੋਲ ਦੱਸ ਦਿਓ ਵੀ ਕਿਤੇ ਗਿਆ ਉਹ, ਕਿਤੇ ਨਹੀਂ ਜਾਂਦਾ।
ਲਾਈਵ ਹੋ ਕੇ ਇੱਕ ਵੀਡੀਓ
ਨਹੀਂ ਮੈਡਮ, ਉਹ ਨਹੀਂ ਗੱਲ, ਕਿਸੇ ਦੁੱਖ ਤਕਲੀਫ ਤੇ ਜਾਓ, ਇਹਦਾ ਦਮ ਹੀ ਹੈ ਨਹੀਂ। ਸ਼ੇਰ ਜ਼ਰੂਰ ਆ, ਮੈਂ ਕੋ ਸ਼ੇਰ ਦੀ ਪਦਵੀ ਵਾਪਸ ਕਰ, ਗਿੱਦੜ ਦੀ ਪਦਵੀ ਲੈ ਲਾ ਤੂੰ ਭਾਈ। ਇਸ ਕਰਕੇ ਤੂੰ ਹੈ ਨਹੀਂ ਗਾ। ਹੁਣ ਕੱਲ ਕਹਿੰਦੇ ਡੀਜੀਪੀ ਸਾਹਿਬ ਦਫ਼ਤਰ ਗਿਆ ਜੀ, ਮੈਂ ਲਾਈਵ ਪਾ ਰਿਹਾ, ਮੈਨੂੰ ਸੁਰੱਖਿਆ ਦਿਓ। ਕਾਹਦੀ ਸੁਰੱਖਿਆ ਦਿਓ ਵੀ? ਜੇ ਆਪਾਂ ਪੰਗੇ ਲੈਣੇ ਆ, ਅੱਤਵਾਦੀਆਂ ਨਾਲ ਪੰਗੇ ਲੈਣਾ, ਦਮ ਰੱਖੋ, ਲੱਤਾਂ ਦਮ ਰੱਖੋ ਨਾ, ਦੇਖੀ ਜਿਹੜਾ ਉਹ। ਮੈਂ ਉਦੋਂ ਮੈਂ ਸੀਪੀ ਦਫ਼ਤਰ ਗਿਆ, ਸਾਡੀ ਸੁਰੱਖਿਆ ਚਾਹੇ ਵਾਪਸ ਲੈ ਲਓ, ਪਰ ਲੋਕਾਂ ਦੇ ਜਾਨ ਮਾਲ ਦੀ ਲੱਕੀ ਰੰਗਲਾ ਪੰਜਾਬ ਬਚਾਓ, ਅਸੀਂ ਨਹੀਂ ਮੰਗਦੇ। ਜੇ ਲੜਾਈ ਲੜਨੀ ਆ ਦੇਖਿਓ ਦੇਸ਼ ਲਈ ਆ। ਸਾਡੇ ਸ਼੍ਰੀ ਰਾਜਗੁਰੂ ਜੀ, ਭਗਤ ਸਿੰਘ ਜੀ, ਸੁਖਦੇਵ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਸ਼ਹੀਦ ਹੋਏ ਨੇ, ਸਾਡੇ ਦੇਸ਼ ਲਈ ਸ਼ਹੀਦ ਹੋਏ ਨੇ।
ਹੂੰ ਜੀ ਬਿਲਕੁਲ।
ਉਹਨਾਂ ਕਿਹੜਾ ਪੈਸੇ ਬਣਾਏ ਆ ਕੋਈ ਜਾਂ ਲੋਕਾਂ ਦੇ ਮਾਰੇ ਆ?
ਹੂੰ ਹੂੰ
ਇਹ ਅਮਿਤ ਅਰੋੜਾ ਨੂੰ ਪੈਸੇ ਮਾਰੀ ਜਾਂਦੇ ਲੋਕਾਂ ਦੀ।
ਜੀ ਸਰ, ਖਾਲਿਸਤਾਨ ਤੋਂ ਇੱਕ ਸਵਾਲ ਆਇਆ ਮੇਰੇ ਮਨ 'ਚ, ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਜੀ ਆਪਣਾ ਸੀਐਮ ਦਾ ਚਿਹਰਾ ਦੇਖਦੇ ਆ ਕਿ ਸ਼ਾਇਦ ਉਹ ਬਣ ਜਾਣਗੇ, ਤੁਸੀਂ ਕਿਵੇਂ ਦੇਖਦੇ ਹੋ?
ਮੈਡਮ, ਇੱਕ ਤਾਂ ਭਾਈ ਭੂਈ ਜਿਹੜਾ ਨਾ, ਭਾਈ ਨਹੀਂ ਹੈਗਾ, ਇਹ ਸਿਰਫ ਤਮਾਸ਼ਬੀਨ ਆ, ਫੰਡਿੰਗ ਦਾ ਏਜੰਟ ਹੈ, ਫੰਡਿੰਗ ਦੇ।
ਹੂੰ
ਹੁਣ ਉਹ ਜਿਹੜੀ ਇਹ ਬਾਲਟੀ 'ਚ ਖੜੇ ਕੀਤਾ ਸੀ ਇਹਨਾਂ ਨੇ, ਇਹ ਚਾਰ ਇਹਦੇ ਟੁੱਟ ਗਏ ਸੀ।
ਜੀ।
ਮਾਨ ਕਹਿੰਦਾ ਉਹ ਠੀਕ ਨਹੀਂ, ਉਹ ਕਹਿੰਦਾ ਉਹ ਠੀਕ ਨਹੀਂ।
ਹੂੰ ਹੂੰ ਜੀ।
ਇਹ ਕੈਂਡੀਡੇਟ ਜ਼ਰੂਰ ਖੜਾ ਕਰਤਾ ਉਹ ਉਹ ਵੀ ਸਾਡੇ ਸੂਰੀ ਸਾਹਿਬ ਦੇ ਜਿਹਨੂੰ ਕਾਤਲ ਸੀ ਉਹਦੇ ਭਰਾ ਨੂੰ ਖੜਾ ਕੀਤਾ। ਇਹਨਾਂ ਲੋਕਾਂ ਨੂੰ ਵੋਟ ਪਾਉਣ ਦਾ ਕੋਈ ਮਹਿਜ ਨਹੀਂ, ਮੈਂ ਨਹੀਂ।
ਹੂੰ ਹੂੰ
ਚਾਹੇ ਆਮ ਪਾਰਟੀ ਨੂੰ ਵੋਟ ਪਾਉਂਦੇ ਮੈਂ ਕਹਿ ਦੇ, ਚਾਹੇ ਕੇਂਦਰ ਸਰਕਾਰ ਨੂੰ ਪਾਓ, ਦੋਨਾਂ 'ਚ ਇੱਕ ਨੂੰ ਵੋਟ ਪਾਓ, ਜਿਹੜਾ ਮਰਜ਼ੀ ਜਿਤਾ ਲਓ।
ਹੂੰ ਹੂੰ ਹੂੰ
ਤੇ ਇਸ ਕਰਕੇ ਤੁਸੀਂ ਜਿਹੜਾ ਵੀਹ ਹਜ਼ਾਰ ਬਾਈ ਹਜ਼ਾਰ ਵੋਟਾਂ ਪਾਤੀਆਂ ਉਹਨੂੰ, ਸੰਦੀਪ ਸੰਨੀ ਦੇ ਭਾਈ ਨੂੰ, ਮਨਦੀਪ ਸਿੰਘ ਨੂੰ, ਉਹ ਵੀ ਗਲਤ ਕੀਤਾ।
ਜੀ। ਹੂੰ ਹੂੰ ਹੂੰ
ਉਹ ਇਹੋ ਜਿਹੇ ਲੋਕਾਂ ਨੂੰ ਨਾ ਤਜਰਬਾ ਨਾ ਬਾਤ, ਇਹੋ ਜਿਹੇ ਲੋਕਾਂ ਨੂੰ ਵੋਟ ਪਾ ਕੇ ਕਰਾਉਣਾ ਕੀ ਸੀਗਾ?
ਜੀ।
ਬਿਲਕੁਲ ਗਲਤ ਸੀਗਾ ਨਾ। ਇਹ ਜਿਹੜੀ ਲਵਾਰਸ ਜਥੇਬੰਦੀ ਹੈ, ਜਿਹੜੀ ਵਾਰਸ ਜਥੇਬੰਦੀ ਬਣੇ ਬੇਟਾ ਕੋਈ ਇਹ ਲਵਾਰਸ ਹੀ ਰਹਿਣਗੇ ਪੰਜਾਬ ਨੂੰ, ਇਹ ਕੁਛ ਨਹੀਂ ਭਲਾ ਕਰਨਾ ਇਹਨਾਂ ਨੇ।
ਹੂੰ ਹੂੰ ਹੂੰ
ਇਹਨਾਂ ਦੇ ਸਿਵਾਏ ਖਾਲਿਸਤਾਨ ਦੀ ਗੱਲਾਂ ਕਰਨੀਆਂ ਨੇ। ਕਦੇ ਮਾਂ ਮਾਂ ਨੂੰ ਜਵਾਬ ਦੇ ਦਿੰਦਾ, ਤੂੰ ਮਾਂ ਕੀ ਗੱਲਾਂ ਕਰਦੀ ਆ ਬਲਵਿੰਦਰ ਕੌਰ ਨੂੰ।
ਹੂੰ ਹੂੰ ਜੀ ਜੀ, ਬਲਵਿੰਦਰ ਕੌਰ ਨੂੰ।
ਉਹ ਬੈਠਾ ਉੱਤੇ ਰੋਂਦਾ ਪਿਆ, ਚੀਕਾਂ ਪਈਆਂ ਪਈਆਂ ਨੇ।
ਹੂੰ
ਪਹਿਲਾਂ ਹੀ ਆਪਾਂ ਦੁਬਈ ਤੋਂ ਆ ਕੇ ਆਪਾਂ ਇੱਕ ਦੇਸ਼ ਦੀ ਗੱਲ ਕਰੋ, ਮੈਨੂੰ ਸੰਵਿਧਾਨ ਤੇ ਯਕੀਨ ਨਹੀਂ ਹੈਗਾ।
ਹੂੰ ਹੂੰ
ਸੰਵਿਧਾਨ ਤੇ ਫਿਰ ਸਹੁੰ ਕਿਉਂ ਚੱਕੀ ਸੀ? ਵੀ ਉਹ ਮਾਂ ਦਾ ਪੁੱਤ ਆ ਤੂੰ, ਪਿਓ ਦਾ ਪੁੱਤ ਤੇ ਹੈ ਨਹੀਂ ਮੈਨੂੰ ਤਾਂ ਲੱਗਦਾ।
ਹੂੰ ਬਿਲਕੁਲ।
ਵੀ ਸੰਵਿਧਾਨ ਦੀ ਸਹੁੰ ਕਿਉਂ ਚੁੱਕੀ ਜਾ ਕੇ ਵੀ ਮੈਂ ਦੇਸ਼ ਦੀ ਸਹੁੰ ਕਰਨਾ ਜੇ ਉਹ।
ਹੂੰ ਹੂੰ ਜੀ।
ਇਸ ਕਰਕੇ ਸਾਡਾ ਜੇ ਬੀ ਆਰ ਅੰਬੇਦਕਰ ਜਿਹੜਾ ਸੰਵਿਧਾਨ ਬਣਿਆ, ਸਾਨੂੰ ਉਹਤੇ ਯਕੀਨ ਆ, ਸਾਨੂੰ ਜੁਡੀਸ਼ਰੀ ਤੇ ਯਕੀਨ ਆ, ਜਿਹੜਾ ਸਾਡਾ ਮੀਡੀਆ ਵਾ ਥੰਮ ਆ, ਚੌਥਾ ਪਿੱਲਰ ਹੁੰਦਾ ਵਾ, ਤੇ ਹਰ ਇੱਕ ਤੇ ਯਕੀਨ ਕਰੋ।
ਹੂੰ ਹੂੰ ਹੂੰ
ਲੇਕਿਨ ਇਹ ਜਿਹੜੇ ਲਵਾਰਸ ਜਥੇਬੰਦੀ ਤੇ ਯਕੀਨ ਨਾ ਕਰੋ।
ਹੂੰ
ਅੰਮ੍ਰਿਤਪਾਲ ਨੂੰ ਰਿਹਾ ਨਹੀਂ ਉੱਥੋਂ, ਜਿਹੜਾ ਹੁਣ ਕਹਿੰਦਾ ਮੈਂ ਕੋਰਟ ਉੱਥੇ ਜਾਣਾ, ਲੋਕ ਸਭਾ ਜਾਣਾ, ਲੋਕ ਸਭਾ 'ਚ ਕੋਈ ਲੋੜ ਨਹੀਂ ਇਹਨੂੰ ਕੋਈ।
ਹੂੰ ਹੂੰ
ਮੈਂ ਡੀਸੀ ਸਾਹਿਬ ਜਿਹੜੇ ਜਲੰਧਰ ਆਪਣੇ ਅੰਮ੍ਰਿਤਸਰ ਵਾਲੇ ਨੇ ਜਾਂ ਸੀਪੀ ਸਾਹਿਬ ਨੇ ਜਿਹੜੇ ਉਹਨਾਂ ਰਿਪੋਰਟ ਪੇਸ਼ ਕੀਤੀ ਆ ਵੀ ਇਹਨੂੰ ਬਾਹਰ ਆਊ ਤਾਂ ਖਤਰਾ ਹੋਊਗਾ, ਕਿਉਂਕਿ ਕੁਝ ਲੋਕ ਨੇ ਇਹ ਖਾਲਿਸਤਾਨ ਦੇ ਗੱਲਾਂ ਦੇ ਨਾਂ ਤੇ ਫੰਡਿੰਗ ਦਾ ਇਹਨਾਂ ਦਾ ਕੰਮ ਆ।
ਹੂੰ ਜੀ। ਹੂੰ
ਇਹ ਜੇ ਅੰਮ੍ਰਿਤਪਾਲ ਲਿਆਉਣਾ ਇਹਨੂੰ ਕਹ ਸਿੱਧਾ ਪਾਕਿਸਤਾਨ ਜਾਵੇ, ਦੁਬਈ 'ਚ ਜਾ, ਵਾਪਸ ਜਾ ਉਹਦਾ। ਸਾਡੇ ਭਾਰਤ 'ਚ ਬਿਲਕੁਲ ਪਾਬੰਦੀ ਲਾ ਦਿਓ ਇਹਦੀ।
ਜੀ, ਇੱਕ ਇੱਕ ਸਰ ਲਾਸਟ ਸਵਾਲ ਸੀਗਾ, ਆਪਾਂ ਆਫ ਆਫ ਕੈਮਰਾ ਤੇ ਜ਼ਿਕਰ ਕਰ ਰਹੇ ਸੀਗੇ ਜਲੰਧਰ 'ਚ ਜੋ ਬੱਚੀ ਦੇ ਨਾਲ ਬਦਫੈਲੀ ਹੋਈ ਸੀ। ਪਹਿਲਾਂ ਇੱਦਾਂ ਦੀਆਂ ਘਟਨਾਵਾਂ ਨਾ ਵੱਡੇ ਸ਼ਹਿਰਾਂ 'ਚ ਸੁਣਨ ਨੂੰ ਮਿਲਦੀਆਂ ਸੀ, ਦਿੱਲੀ ਹੋ ਗਿਆ, ਫਰੀਦਾਬਾਦ ਹੋ ਗਿਆ, ਇੱਦਾਂ ਦੇ ਸ਼ਹਿਰਾਂ 'ਚ, ਪਰ ਜਦੋਂ ਪੰਜਾਬ ਦੇ ਹਾਲਾਤ ਇੰਨੇ ਬਦ ਤੋਂ ਬੱਤਰ ਹੋ ਗਏ ਕਿ ਪੰਜਾਬ ਦੀਆਂ ਧੀਆਂ ਦੇ ਨਾਲ ਵੀ ਦੁਸ਼ਕਰਮ ਹੋਣ ਲੱਗੇ।
ਨਹੀਂ, ਪੰਜਾਬ ਦੇ ਹਾਲਾਤ ਨਹੀਂ ਬਦ ਹੋਏ, ਸਾਡੀ ਸੋਚ ਗੰਦੀ ਹੋ ਗਈ।
ਹੂੰ
ਪਹਿਲਾਂ ਤਾਂ ਕਹਿੰਦੇ ਜੀ ਕ੍ਰਿਸਚਨ ਸੀ, ਫਿਰ ਬਾਅਦ 'ਚ ਸਰਦਾਰ ਬਣ ਗਿਆ ਜੀ। ਮੈਂ ਇਹ ਕਹਿਣਾ ਪਹਿਲਾਂ ਧਰਮ ਪਰਿਵਰਤਨ ਤੇ ਹੀ ਰੋਕ ਲੱਗਣੀ ਚਾਹੀਦੀ ਹੈ।
ਜੀ।
ਪਹਿਲਾਂ ਕੋਈ ਸਾਡੀਆਂ ਕੋਈ ਵੀ ਕਿਸੇ ਦੀ ਸਾਡੀ ਧੀ ਭੈਣਾਂ ਕੱਢ ਕੇ ਲੈ ਜਾਂਦਾ, ਮੁਸਲਮਾਨ ਕੱਢ ਕੇ ਲੈ ਗਿਆ, ਕਿਉਂਕਿ ਹਿੰਦੂਆਂ ਦੀਆਂ ਕੁੜੀਆਂ ਜ਼ਿਆਦਾ ਉੱਧਰ ਬਹਿਲਾ ਫੁਸਲਾ ਕੇ ਲੈ ਜਾਂਦੇ ਆ।
ਹੂੰ ਹੂੰ
ਜਿਹੜੇ ਸਾਢੇ ਤਿੰਨ ਲੱਖ ਦਾ ਰਿਪੋਰਟ ਆ ਵੀ ਈਸਾਈਕਰਨ ਹੋ ਰਿਹਾ ਪੰਜਾਬ, ਈਸਾਈਕਰਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਜੇ ਤੁਸੀਂ ਹਿੰਦੂ ਹੋ ਨਾ, ਹਿੰਦੂ ਹੀ ਰਹੋ, ਜੇ ਸਿੱਖ ਆ ਸਿੱਖ ਰਹੋ, ਮੁਸਲਮਾਨ ਮੁਸਲਮਾਨ ਰਹੋ, ਤੇ ਆਪਣਾ ਈਸਾਈ ਜਿਹੜਾ ਓਰੀਜਨਲ ਈਸਾਈ ਆ ਉਹ ਰਹੇ।
ਹੂੰ
ਅਸੀਂ ਧਰਮ ਪਰਿਵਰਤਨ ਦੇ ਖਿਲਾਫ ਜਲਦ ਰੈਲੀ ਵੀ ਕੱਢਾਂਗੇ, ਜਲੰਧਰ 'ਚ ਹੀ ਕੱਢਾਂਗੇ, ਕਿਉਂਕਿ ਲੋਕਾਂ ਨੂੰ ਜਾਗਰੂਕ ਕਰਨਾ ਵੀ ਆਪਾਂ ਈਸਾਈ ਉਸੂਈ ਨਹੀਂ ਬਣਨਾ ਹੈਗਾ।
ਹੂੰ ਹੂੰ ਹੂੰ
ਇਹ ਪੰਜ ਲੱਖ ਰੁਪਏ ਲੈ ਲਓ ਜੀ, ਫਲਾਣਾ ਲੈ ਲਓ, ਹੁਣ ਉੱਥੇ ਯੂਪੀ 'ਚ ਤਰਾਈ ਦੇ ਏਰੀਏ 'ਚ ਪਰਚਾ ਹੋਇਆ ਹੀ ਆ, ਲੋਕਾਂ ਨੂੰ ਪੰਜ ਪੰਜ ਲੱਖ ਲੈ ਕੇ ਮਕਾਨ ਲੈ ਦਿੰਦੇ ਆ, ਵੀਹ ਕਰ, ਫਿਰ ਇਹ ਕਹਿੰਦੇ ਜਿੰਦਾ ਕਰ ਦਿੰਦੇ ਬੰਦਾ।
ਜੀ। ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਈਸਾਈ ਆ ਜਿਹੜੇ ਆਪਾਂ ਅੰਕੁਰ ਨਰੂਲਾ ਵਰਗਾ ਨਾ, ਨਰੂਲਾ ਕੌਣ ਹੁੰਦੇ ਆ?
ਜੀ,
ਈਸਾਈ ਨਹੀਂ ਹੈ, ਈਸਾਈ ਬਾਅਦ 'ਚ ਬਣਿਆ ਨਾ ਇਹ।
ਹੂੰ ਬਾਅਦ ਚ ਬਣੇ ਨੇ।
ਜੇ ਆਪਾਂ ਜਮਾਂਦਰੂ ਈਸਾਈ ਬਣਨਾ ਵਾ, ਜਿਵੇਂ ਕੈਨੇਡਾ ਅਮਰੀਕਾ ਦੇ ਵਿੱਚ ਹੋਰ ਸਾਰੇ ਦੇਸ਼ਾਂ 'ਚ ਈਸਾਈ ਨੇ, ਸਹੀ ਈਸਾਈਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਹਰ ਧਰਮ ਦਾ, ਹਰ ਵਰਗ ਦਾ, ਪਰ ਜਿਹੜੇ ਨਕਲੀ ਬਣ ਰਹੇ ਨਾ ਇਹ ਈਸਾਈ, ਇਹ ਬੰਦ ਹੋਣਾ ਚਾਹੀਦਾ ਕੰਮ ਪੰਜਾਬ ਦੇ ਵਿੱਚ।
ਹੂੰ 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 ਜੀ।
ਇਹ ਕਾਨੂੰਨ ਲਿਆਉਣਾ ਚਾਹੀਦਾ, ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਮੰਗ ਕਰੂੰਗਾ ਸਖਤ ਕਾਨੂੰਨ ਲਿਆਉਣਾ ਚਾਹੀਦਾ ਤਾਂ ਕਿ ਜਿਹੜਾ ਇੱਕ ਜਿਹੜਾ ਇਹ ਆਪਣਾ ਧਰਮ ਪਰਿਵਰਤਨ, ਇੱਕ ਜਿਹੜਾ ਬਦਫੈਲੀ ਕਰ ਰਿਹਾ, ਬੱਚਿਆਂ ਨਾਲ ਬਦਫੈਲੀ ਕਰ ਰਿਹਾ, ਫਿਰ ਜਿਹੜੇ ਉਹ ਤੇਰਾਂ ਸਾਲ ਦੀ ਬੱਚੀ ਤੋਂ ਬਾਅਦ ਫਿਰ ਇੱਕ ਹੋਰ ਮਾਂ ਧੀ ਨਾਲ ਦੁਸ਼ਕਰਮ ਹੋਇਆ।
ਹੂੰ ਬੱਚਿਆਂ ਦੇ ਨਾਲ, ਮਾਂ ਧੀ ਦੇ ਨਾਲ ਦੁਸ਼ਕਰਮ ਵੀ ਹੋਏ ਸੀ ਜੀ।
ਪਰ ਇਹ ਜਿਹੜੀ ਇਹ ਇਹ ਗੰਦੀ ਸੋਚ ਨੂੰ ਨਾ ਸਾਨੂੰ ਫਾਂਸੀ ਦੀ ਜਾਂ ਐਨਕਾਊਂਟਰ ਸਿੱਧੇ ਕਰ ਦਿਓ, ਕੋਈ ਅਪੀਲ ਦਲੀਲ ਨਾ ਹੋਵੇ।
ਹੂੰ ਹੂੰ ਕਿਉਂਕਿ ਫਿਰ ਕੇ ਹੂੰ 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 ਹੂੰ
ਇੱਕ ਮੈਂ ਤਿੰਨ ਗੱਲਾਂ ਤੇ ਬੋਲੂੰਗਾ। ਨਸ਼ਾ ਤਸਕਰ ਜਿਹੜਾ ਉਹਦਾ ਐਨਕਾਊਂਟਰ ਕਰ ਦਿਓ, ਗੈਂਗਸਟਰ ਦਾ ਐਨਕਾਊਂਟਰ ਹੋ ਹੀ ਰਹੇ ਆ। ਤੀਜਾ ਜਿਹੜਾ ਬਦਫੈਲੀ ਬੱਚਿਆਂ ਨਾਲ ਜਾਂ ਕਿਸੇ ਵੀ ਸਾਡੇ ਸਮਾਜ ਦੀ ਭੈਣ ਜਾਂ ਲੜਕੀ ਨਾਲ ਹੋ ਰਿਹਾ, ਉਹ ਇਹ ਬਹੁਤ ਉਹ ਕੋਈ ਪ੍ਰਭਲੀਨ ਕੌਰ ਸੀ ਤੇਰਾਂ ਸਾਲ ਦੀ, ਮੈਂ ਤੁਹਾਨੂੰ ਦੱਸਦਾ, ਉਹਨੇ ਕਹਿੰਦੇ ਡਾਕਟਰ ਬਣਨਾ ਹੀ ਪਤਾ ਕਿਆ ਬਣਨਾ ਸੀ ਉਹਦੇ ਘਰੇ ਜਾ ਕੇ, ਪਰ ਉਹ ਸੁਪਨਾ ਉਹਦਾ ਕਿੱਥੇ ਗਿਆ?
ਹੂੰ ਜੀ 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 ਹੂੰ ਹੂੰ
ਉਹਦਾ ਸੁਪਨਾ ਦਾ ਰੋਲ ਤਾਂ ਉਸ ਬੰਦੇ ਨੂੰ ਹੁਣ ਅਸੀਂ ਸੱਤ ਦਿਨ ਦਾ ਰਿਮਾਂਡ ਲੈ ਲਿਆ, ਨੌ ਦਿਨ ਦਾ ਰਿਮਾਂਡ ਲੈ ਲਿਆ, ਕੀ ਕਰਨਾ ਕਿ ਗੋਲੀ ਮਾਰੋ ਉਹਦੇ, ਪ੍ਰਸ਼ਾਸਨ ਗੋਲੀ ਮਾਰੇ, ਲੋਕ ਵਿਰੋਧ ਤਾਂ ਨਹੀਂ ਕਰਨਗੇ।
ਹੂੰ ਹੂੰ
ਵੀ ਗੰਦੀ ਸੋਚ ਵਾਲਾ ਸਾਨੂੰ ਸਾਡੇ ਪੰਜਾਬ 'ਚ, ਸਾਡੇ ਭਾਰਤ 'ਚ ਨਹੀਂ ਹੋਣਾ ਚਾਹੀਦਾ।
ਬਿਲਕੁਲ ਨਹੀਂ ਜੀ।
ਸਾਡੀਆਂ ਮਾਵਾਂ ਭੈਣਾਂ ਦਾ ਜੋ ਸਤਿਕਾਰ ਆ ਧੀਆਂ ਦਾ, ਉਹ ਰਹਿਣਾ ਚਾਹੀਦਾ।
ਹੂੰ
ਲੇਕਿਨ ਸਾਡੇ ਜਿਹੜੇ ਸਮਾਜ ਦੇ ਵਿੱਚ ਭੇੜੀਏ ਨਾ, ਗੰਦੇ ਨਸਲ ਦੇ ਕੀੜੇ ਆ, ਇਹਨਾਂ ਦਾ ਖਤਮ ਹੋਣਾ ਚਾਹੀਦਾ, ਇਹਨਾਂ ਦਾ ਐਨਕਾਊਂਟਰ ਹੋਣਾ ਚਾਹੀਦਾ ਇਹਨਾਂ ਦਾ।
ਹੂੰ ਜੀ ਬਿਲਕੁਲ। ਸੋ ਸਾਡੇ ਨਾਲ ਮੌਜੂਦ ਸੀ ਗੁਰਸਿਮਰਨ ਮੰਡ ਜੀ। ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਸਵਾਲਾਂ ਦੇ ਜਵਾਬ ਲਏ ਨੇ, ਖਾਸ ਕਰਕੇ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਜੇ ਜ਼ਿਕਰ ਕੀਤਾ ਜਾਏ, ਔਰ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਸਰਗਰਮ ਸੀ। ਸੋ ਸਿਕਿਉਰਿਟੀ ਜਿਸ ਤਰੀਕੇ ਦੇ ਨਾਲ ਤੁਹਾਨੂੰ ਚਾਰੇ ਪਾਸੇ ਸਕਰੀਨ ਤੇ ਦਿਖਾਈ ਹੈ, ਉਸ ਨੂੰ ਦੇਖ ਕੇ ਜੋ ਸਵਾਲ ਤੁਹਾਡੇ ਮਨ 'ਚ ਆਏ ਹੋਣਗੇ, ਉਮੀਦ ਕਰਦੀ ਹਾਂ ਕਿ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਜ਼ਰੂਰ ਮਿਲ ਗਏ ਹੋਣਗੇ। ਜਲਦੀ ਹੋਰ ਇੰਟਰਵਿਊ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।